ਗੁੱਗਾ ਜਾਹਰ ਪੀਰ ਜੀ ਦਾ ਸਲਾਨਾ ਛਿੰਝ ਮੇਲਾ ਪਿੰਡ ਅਸ਼ਾਹੂਰ ਫਿਲੌਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਜੋ ਸਾਡਾ ਨਗਰ ਵਾਸੀ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜੋ ਸਾਡਾ ਪੰਜਵਾਂ ਛਿੰਝ ਮੇਲਾ ਇਹ ਕਰਵਾਇਆ ਜਾ ਰਿਹਾ ਆ, ਇਸ ਮੇਲੇ ਵਿੱਚ, ਛਿੰਝ ਮੇਲੇ 'ਚ ਸਾਨੂੰ ਸਾਡੇ ਨਗਰ ਦਾ, ਐਨ ਆਰ I ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਅਸੀਂ ਸਾਰੇ ਨਗਰ ਵਾਸੀਆਂ ਦੇ, ਐਨ ਆਰ I ਵੀਰਾਂ ਦੇ, ਗ੍ਰਾਮ ਪੰਚਾਇਤ ਦੇ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਕਿ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਇਹ ਛਿੰਝ ਮੇਲੇ ਦਾ ਕਰਵਾਇਆ ਜਾ ਰਿਹਾ ਹੈ। ਇਸ ਵਾਰੀ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਧੀਆ ਪ੍ਰਬੰਧ ਕੀਤੇ ਗਏ ਆ ਸਾਡੇ ਕੋਲ। ਇਸ ਵਾਰੀ ਸਾਡੇ ਕੋਲ ਪਹਿਲਵਾਨ ਜੱਸਾ ਪੱਟੀ ਤੇ ਗੁਰਭੇਜ ਕੁਰਾਲੀ ਆ, ਜੋ ਕਿ ਸਾਡਾ ਪਹਿਲਾ ਇਨਾਮ ਇੱਕ ਲੱਖ ਇੱਕੀ ਹਜ਼ਾਰ ਦਾ ਆ। ਇਹ ਸਾਡਾ ਪਹਿਲਾ ਇਨਾਮ ਹੈ ਸਾਡਾ। ਇਹ ਜੋ ਐਨ ਆਰ I ਵੀਰਾਂ ਜੋ ਸਾਡਾ ਪਹਿਲਾ ਪ੍ਰਾਈਜ਼ ਹੈ ਨਾ, ਇਹ ਇਹ ਐਨ ਆਰ I ਵੀਰਾਂ ਵੱਲੋਂ ਜੀ ਦਿੱਤਾ ਜਾ ਰਿਹਾ ਹੈ ਇੱਕ ਲੱਖ ਇੱਕੀ ਹਜ਼ਾਰ, ਇੱਕ ਲੱਖ ਇੱਕੀ ਹਜ਼ਾਰ। ਸਾਨੂੰ ਸਾਡੇ ਜਿੰਨੇ ਐਨ ਆਰ I ਵੀਰ ਹੈ ਨਾ, ਉਹ ਸਾਨੂੰ ਇੰਨਾ ਸਹਿਯੋਗ ਦੇ ਰਹੇ ਆ ਕਿ ਸਾਨੂੰ ਸਾਡੇ ਜੇ ਜਿੰਨੇ ਛੋਟੇ ਬੱਚੇ ਆ ਜਾਂ ਸਾਡੇ ਨੌਜਵਾਨ ਵੀਰ ਆ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਸਾਡੇ ਪਿੰਡ ਦੇ ਵਿੱਚ ਇੱਕ ਕਲੱਬ ਬਹੁਤ ਵਧੀਆ, ਜਿਸ ਨੂੰ ਕਿ ਸੂਬਾ ਭਾਜੀ ਚਲਾ ਰਹੇ ਨੇ। ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਹੋਇਆ ਆ। ਅਸੀਂ ਸੂਬਾ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਕਲੱਬ ਨੂੰ ਚਲਾ ਰਹੇ, ਕਲੱਬ ਦੇ ਪ੍ਰਧਾਨ।
ਸੋ ਸਾਨੂੰ ਸਾਡੇ ਨਗਰ ਦਾ, ਸੋ ਹੁਣ ਜਿਨ੍ਹਾਂ ਨੇ ਸਾਨੂੰ ਇਹ ਛਿੰਝ ਮੇਲੇ ਦੇ ਵਿੱਚ ਅਗਵਾਈ ਭੇਜੀ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਆ: ਅਜਮੇਰ ਸਿੰਘ ਜੀ ਸਨ ਪ੍ਰੀਤਮ ਸਿੰਘ ਔਲਖ ਬਾਰਾਂ ਹਜ਼ਾਰ ਰੁਪਇਆ, ਰਜਿੰਦਰ ਪਾਲ ਪਵਨ ਗਿਆਰਾਂ ਸੌ ਰੁਪਇਆ, ਪ੍ਰਿੰਸੀਪਲ ਤੀਰਥ ਸਿੰਘ ਜੀ ਸੰਧੂ ਦੋ ਸੌ ਰੁਪਇਆ, ਅਮਰੀਕ ਸਿੰਘ।
ਇਸ ਬਾਰੇ ਕਹਿੰਦੇ ਆ ਵੀ ਪਿੰਡ ਦੀ ਅ, ਬੜਾ ਸਹਿਯੋਗ ਆ ਐਨ ਆਰ ਆਈਆਂ ਦਾ ਤੇ ਪਿੰਡ ਦਾ, ਉਹਨਾਂ ਨਾਲ ਵਧੀਆ ਚੱਲ ਰਿਹਾ ਪ੍ਰੋਗਰਾਮ।
ਠੀਕ ਹੈ, ਜਿਵੇਂ ਜੀ ਅਸ਼ਾਹੂਰ ਵਿਖੇ ਨਾਲ ਸ਼ਾਨਦਾਰ ਛਿੰਝ ਮੇਲਾ ਚੱਲ ਰਿਹਾ ਹੈ, ਤੁਹਾਡੇ ਵੱਲੋਂ ਜੀ ਇੱਕੀ ਹਜ਼ਾਰ ਰੁਪਏ ਦਾ ਸਹਿਯੋਗ ਹੈ ਜੀ?
ਹਾਂਜੀ ਹਾਂਜੀ ਇੱਕੀ ਹਜ਼ਾਰ ਰੁਪਇਆ ਸਰ। ਹੁਣ ਮਤਲਬ ਕੰਮ ਵੱਧਦਾ ਜਾਂਦਾ, ਅੱਗੇ ਭਲਵਾਨ ਥੋੜੇ ਹੋਏ, ਯਾਰ ਕੀ ਜ਼ਿਆਦੇ ਆਏ ਆ।
ਠੀਕ ਹੈ।
ਅੱਗੇ ਅਸੀਂ ਕਰਕੇ ਡੇਟ ਚੇਂਜ ਕਰਨੀ ਪਈ।
ਠੀਕ ਹੈ, ਠੀਕ ਹੈ।
ਆ ਜੀ।
ਠੀਕ ਹੈ ਜੀ। ਦੱਸ ਜਾਂਦੇ ਵਕਤ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਅੱਜ ਕੱਲ੍ਹ ਯੂਥ ਨਸ਼ਾ ਛੂਟ ਗਿਆ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਬਈ ਨਸ਼ਿਆਂ ਨੂੰ ਛੱਡ ਕੇ ਇਹ ਆਪਣੇ ਖੇਡਾਂ ਵੱਲ ਧਿਆਨ ਦੇਣ।
ਖੇਡਾਂ ਵੱਲ ਧਿਆਨ ਦਿਓ। ਠੀਕ ਹੈ ਜੀ।
ਤੋਂ ਸੌ ਰੁਪਈਆ, ਬਲਜੀਤ ਸਿੰਘ ਜੀ ਸੰਧੂ ਪੰਜ ਸੌ ਰੁਪਈਆ, ਰਿਸਪਾਲ ਸਿੰਘ ਜੀ ਢਿੱਲੋਂ ਪੰਦਰਾਂ ਸੌ ਰੁਪਈਆ, ਸੁਖਦੇਵ ਸਿੰਘ ਜੀ ਹੁੰਦਲ ਇੱਕ ਹਜ਼ਾਰ ਰੁਪਈਆ, ਮਹਿੰਦਰਪਾਲ ਜੀ ਪ੍ਰਧਾਨ ਪੰਜ ਸੌ ਰੁਪਈਆ, ਹਰਜਿੰਦਰ ਸਿੰਘ ਜੀ ਖਾਪੜਾ ਦੋ ਹਜ਼ਾਰ ਰੁਪਈਆ, ਸੁਲੱਖਣ ਸਿੰਘ ਗਿੱਲ ਇੱਕ ਹਜ਼ਾਰ ਰੁਪਈਆ, ਗਗਨਦੀਪ ਸਿੰਘ ਜੀ ਗਿੱਲ ਇੱਕ ਹਜ਼ਾਰ ਰੁਪਈਆ, ਚਰਨਜੀਤ ਸਿੰਘ ਜੀ ਪੰਜ ਸੌ ਰੁਪਈਆ, ਸੁਖਦੇਵ ਸਿੰਘ ਜੀ ਗਿੱਲ ਸਾਨੂੰ ਅਜੈ ਸਿੰਘ, ਨਰੇਸ਼ ਕੁਮਾਰ ਮੋਨਾ, ਸੋਹਣ ਲਾਲ ਜੀ ਇੱਕੀ ਸੌ ਰੁਪਈਆ, ਸੀਤਾ ਰਾਮ ਸਾਨੂੰ ਨਾਮਾ ਰਾਮ ਜੀ ਪੰਜ ਸੌ ਰੁਪਈਆ, ਗੁਰਦਿਆਲ ਸਿੰਘ ਜੀ ਸੌ ਰੁਪਈਆ, ਲਹਿਮਰ ਸਿੰਘ ਜੀ ਕੰਗ ਦੋ ਸੌ ਰੁਪਈਆ, ਕੁਲਵੰਤ ਸਿੰਘ ਜੀ ਕੰਗ ਪੰਜ ਸੌ ਰੁਪਈਆ, ਜੰਗ ਸਿੰਘ ਜੀ ਪੰਜਾਹ ਰੁਪਈਏ, ਡਾਕਟਰ ਕਮਲ ਰੈਪਰ ਤੋਂ ਦੋ ਸੌ ਰੁਪਈਆ, ਸਾਹਿਬ ਔਲਖ ਪੱਚੀ ਸੌ ਰੁਪਈਆ, ਕੁਲਵਿੰਦਰ ਸਿੰਘ ਸਾਨੂੰ ਗੁਰਬਖਸ਼ ਸਿੰਘ ਜੀ ਔਲਖ ਗਿਆਰਾਂ ਸੌ ਰੁਪਈਆ, ਖੁਸ਼ੀ ਰਾਮ ਸਾਨੂੰ ਸਾਈਂ ਮਹਿੰਦਰ ਰਾਮ ਜੀ ਪੰਜ ਸੌ ਰੁਪਈਆ, ਰਾਮ ਲੋਹਾਰ ਡਾਕੀਆ ਜੀ ਪੰਜਾਹ ਰੁਪਈਏ, ਸੁਖਦੇਵ ਸਿੰਘ ਜੀ ਸਨ ਆਫ ਸ਼ਿੰਗਾਰਾ ਸਿੰਘ ਜੀ ਦੋ ਸੌ ਰੁਪਈਆ, ਰਾਜਨ ਕਸ਼ਮੀਰ ਸਿੰਘ ਜੀ ਸਨ ਆਫ ਸ਼ੇਰ ਸਿੰਘ ਜੀ ਦੋ ਸੌ ਰੁਪਈਆ, ਗੁਪਤਦਾਨ ਦੋ ਪੰਜਾਹ ਰੁਪਈਏ, ਅਜਮੇਰ ਸਿੰਘ ਜੀ ਸਨ ਆਫ ਸ਼ੇਰ ਸਿੰਘ ਜੀ ਦੋ ਸੌ ਰੁਪਈਆ, ਸੰਦੀਪ ਸਿੰਘ ਸਨ ਆਫ ਬਲਕਾਰ ਸਿੰਘ ਸੰਤੋਸ਼ ਦੋ ਜੀ ਕਰਨੀ।
ਬਹੁਤ ਬਹੁਤ ਸਤਿਕਾਰਤ ਨੋਟ ਕਰਿਓ ਸਾਰੇ ਪਹਿਲਵਾਨ ਵੀਰ, ਜਿਨ੍ਹਾਂ ਨੂੰ ਮਾਹੀਪਾਲ ਇਸ਼ਾਰਾ ਦੇ ਰਿਹਾ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਬਾਅਦ ਚ ਘੁਲਣਾ, ਪਰਚੀ ਵਾਲੇ ਆ ਜਾਂ ਫਿਰ ਰਾਸ਼ੀ ਪੱਟੀ ਤੇ ਘੁਲਣਾ, ਉਹ ਤੁਹਾਡੀ ਮਰਜ਼ੀ ਹੈ। ਸਾਡੇ ਕੋਲ ਕੁਸ਼ਤੀਆਂ ਨਿਯੁਕਤ ਕੀਤੀਆਂ ਨੇ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਦਸ ਸੀ ਦੀਆਂ, ਦਸ ਬੀ ਦੀਆਂ, ਦਸ ਏ ਦੀਆਂ, ਤਿੰਨ ਝੰਡੀ ਦੀਆਂ ਕੁਸ਼ਤੀਆਂ ਨੇ। ਬਾਅਦ 'ਚ ਨਾ ਕਿਹੋ ਵੀ ਸਾਨੂੰ ਦੱਸਿਆ ਨਹੀਂ, ਸਾਨੂੰ ਪਤਾ ਨਹੀਂ ਲੱਗਾ। ਮੈਂ ਫਿਰ ਤੋਂ ਬੇਨਤੀ ਕਰਦਾ ਸਾਰੇ ਪਹਿਲਵਾਨ ਵੀਰ, ਜਿਨ੍ਹਾਂ ਨੂੰ ਇਸ਼ਾਰਾ ਦਿੱਤਾ ਜਾਂਦਾ, ਮੰਨ ਉਸੇ ਟਾਈਮ ਤਿਆਰੀ ਕਰ ਲਓ, ਬਾਅਦ ਦੇ ਵਿੱਚ ਨਾ ਕਿਹੋ ਵੀ ਸਾਡੀਆਂ ਯਾਰ ਕੁਸ਼ਤੀਆਂ ਨਹੀਂ ਹੋਈਆਂ। ਇਹ ਨੋਟ ਕਰ ਲਿਓ ਮੇਰੇ ਵੀਰ ਸਾਰੇ ਭਰਾ। ਬਹੁਤ ਬਹੁਤ ਧੰਨਵਾਦ ਸਾਡੇ ਰਾਣੇ ਭਰਾ ਦਾ, ਜਿਹੜੀ ਆਈ ਹੋਈ ਰਾਸ਼ੀ ਇਕੱਲੇ ਇਕੱਲੇ ਇਹਨਾਂ ਪਰਿਵਾਰਾਂ ਦੇ ਜਿਹੜੇ ਨਾਮ ਨੇ ਦੱਸੇ ਜਾ ਰਹੇ ਆ। ਬੇਨਤੀ ਹੈ ਭਲਵਾਨਾਂ ਨੂੰ ਫੇਰ ਤੋਂ, ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਗਿਆ, ਮਿਹਰਬਾਨੀ ਕਰਕੇ ਵਿੱਚ ਬੈਠੋ। ਚੰਦ ਕੁ ਬਾਅਦ ਦੇ ਵਿੱਚ ਕਿਸੇ ਦੀ ਕੋਈ ਵੀ ਜਿਹੜੀ ਨਹੀਂ ਮੰਨੀ ਜਾਵੇਗੀ ਗੱਲਬਾਤ, ਇਹ ਨੋਟ ਕਰ ਲਿਓ ਸਾਰੇ ਭਰਾ। ਹਾਂਜੀ ਰਾਣਾ ਜੀ।
ਸੋ ਚਰਨਜੀਤ ਸਿੰਘ ਜੀ ਨਗਰ ਤੋਂ ਜੈਲਦਾਰ ਗਿਆਰਾਂ ਰੁਪਈਆ, ਲక్ష్ਮਣ ਰਾਮ ਸਾਬਕਾ ਸਰਪੰਚ ਪੰਦਰਾਂ ਸੌ ਰੁਪਈਆ, ਅਸ਼ੋਕ ਰਾਮ ਸਾਨੂੰ ਗੁਰਮੀਤ ਰਾਮ ਜੀ ਪੰਜ ਸੌ ਰੁਪਈਆ, ਗੁਲਜ਼ਾਰ ਗੁਲਜ਼ਾਰ ਕੇਵਲ ਵਾਲਾ ਦੋ ਸੌ ਰੁਪਈਆ, ਛੋਟੂ ਬਿਹਾਰ ਤੋਂ ਸੌ ਰੁਪਈਆ, ਰੇਸ਼ਮ ਸਿੰਘ ਸਾਨੂੰ ਗੁਰਭੇਜ ਸਿੰਘ ਜੀ ਪੰਜ ਸੌ ਰੁਪਈਆ, ਗਿਆਰਾਂ ਸੌ ਰੁਪਈਆ, ਬਖਸ਼ੀ ਰਾਮ ਗਿਆਰਾਂ ਸੌ ਰੁਪਈਆ, ਗੁਰਪ੍ਰੀਤ ਸਿੰਘ ਜੀ ਸਾਨੂੰ ਰੂਪ ਲਾਲ ਜੀ ਪੰਜ ਸੌ ਰੁਪਈਆ, ਅਮਰਜੀਤ ਸਿੰਘ ਕਲੋਨੀਆਂ ਤੋਂ ਪੰਜ ਦੋ ਸੌ ਰੁਪਈਆ, ਸੁਰਜਨ ਰਾਮ ਸਾਨੂੰ ਦਾਸ ਰਾਮ ਜੀ ਦੋ ਸੌ ਰੁਪਈਆ, ਅਜਮੇਰ ਸਿੰਘ ਸਾਨੂੰ ਨਿਸ਼ਾਨ ਸਿੰਘ ਜੀ ਇਕਵੰਜਾ।
ਸੌ ਰੁਪਈਆ। ਅਮਰਜੀਤ ਸਿੰਘ ਪ੍ਰਿੰਸ ਰੰਧਾਵਾ ਇਟਲੀ ਵਾਲੇ ਦਸ ਹਜ਼ਾਰ। ਮਾਹੂ ਰਾਮ ਬਵੰਜਾ ਸੌ ਰੁਪਈਆ। ਫਕੀਰ ਚੰਦ ਜੀ ਇੱਕੀ ਸੌ ਰੁਪਈਆ। ਪਰਮਜੀਤ ਸਿੰਘ ਜੀ ਸਾਨੂੰ ਸੇਵਾਦਾਸ ਇੱਕੀ ਸੌ ਰੁਪਈਆ। ਨਰਿੰਦਰ ਸਿੰਘ ਜੀ ਬਸਰਾ ਇਕਵੰਜਾ ਸੌ ਰੁਪਈਆ। ਰੂਪ ਲਾਲ ਜੀ ਪੰਜ ਸੌ ਰੁਪਈਆ। ਸਤਨਾਮ ਸਿੰਘ ਜੀ ਔਰ ਸੁੱਖਾ ਸਿੰਘ ਬੰਸੀ ਵਾਸੀ ਫਰਾਂਸ ਵਾਲੇ ਇਕਵੰਜਾ ਸੌ ਰੁਪਈਆ। ਆਲਮ ਗੁੱਜਰ ਪੰਜ ਸੌ ਰੁਪਈਆ। ਹੰਸਰਾਜ ਸਾਨੂੰ ਨਾਮਾ ਰਾਮ ਜੀ ਪੰਜ ਸੌ ਰੁਪਈਆ। ਸੁਖਵਿੰਦਰ ਸੁਖਵਿੰਦਰ ਸਿੰਘ ਬਿੱਟੂ ਸਾਨੂੰ ਬਿੱਕਰ ਸਿੰਘ ਜੀ ਇੱਕੀ ਸੌ ਰੁਪਈਆ। ਸਾਧੂ ਸਿੰਘ ਜੀ ਨੰਬਰਦਾਰ ਦਸ ਹਜ਼ਾਰ ਰੁਪਈਆ। ਦਿਲਬਾਗ ਸਿੰਘ ਜੀ ਔਲਖ ਇੱਕ ਹਜ਼ਾਰ ਰੁਪਈਆ। ਪ੍ਰੀਤ ਸੰਧੂ ਸਨ of Sarabjit Singh ji Sandhu ਗਿਆਰਾਂ ਸੌ ਰੁਪਈਆ। ਗੁਰਸ਼ਰਨ ਸਿੰਘ
ਕਰ ਦਿੱਤਾ ਗਿਆ। ਵਿੱਚ ਆ ਕੇ ਬੈਠੋ ਅਖਾੜੇ ਦੇ। ਆਪਾਂ ਨਾਲੇ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ ਕਰਾਉਣੀ, ਕਿਉਂਕਿ ਪਰਚੀਆਂ ਵਾਲੀ ਕੁਸ਼ਤੀਆਂ ਦੀ ਸ਼ੁਰੂਆਤ ਹੋਣ ਲੱਗੀ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਕੱਲੀ ਕੱਲੀ ਸ਼ਖਸੀਅਤ ਦਾ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਉਪਰਾਲੇ ਹੈਗੇ, ਜਿਵੇਂ ਅਕਲ ਬਿਨਾਂ ਨਕਲ ਨਹੀਂ ਕਰ ਹੁੰਦੀ, ਹੌਸਲੇ ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਇਸ ਮੇਲੇ ਲਈ। ਦਿਲੋਂ ਧੰਨਵਾਦ ਕੀਤਾ ਜਾ ਰਿਹਾ ਤੇ ਮੈਂ ਬੇਨਤੀ ਕਰਾਂ, ਆਓ ਫਿਰ ਤੋਂ ਪੁਰਾਣੇ ਵੀ ਰਹਿੰਦੇ ਨਾਮ ਨੇ ਜਿਹੜੇ ਬੋਲਦੀ ਇੱਕ ਵਾਰ, ਤੇ ਫਿਰ ਉਸ ਤੋਂ ਬਾਅਦ ਪਰਚੀਆਂ ਦੀ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ ਹੋ ਜਾਣੀ, ਫਿਰ ਪ੍ਰੋਬਲਮ।
ਰੁਪਈਆ। ਗੋਨਾ ਸਾਨੂੰ ਜਸਵੰਤ ਸਿੰਘ ਜੀ ਗਿੱਲ ਪੰਜ ਸੌ ਰੁਪਈਆ। ਸ੍ਰੀ ਮਸਤੂ ਰਾਮ ਜੀ ਇਕਵੰਜਾ ਸੌ ਰੁਪਈਆ। ਨਿਰਮਲ ਰਾਮ ਮਾਹੂ ਰਾਮ ਜੀ ਗਿਆਰਾਂ ਸੌ ਰੁਪਈਆ। ਸਤਨਾਮ ਸਿੰਘ ਜੀ ਸਾਨੂੰ ਮੰਗਲ ਸਿੰਘ ਜੀ ਤਿੰਨ ਸੌ ਰੁਪਈਆ। ਜਲਪ੍ਰੀਤ ਕੜਿਆਣੇ ਤੋਂ ਪੰਜ ਸੌ ਰੁਪਈਆ। ਸੁਖਦੇਵ ਸਿੰਘ ਸਨ of Arjan Singh ji ਇੱਕੀ ਹਜ਼ਾਰ ਰੁਪਈਆ। ਹਰਦੀਪ ਸਿੰਘ ਜੀ ਲੰਬੜਦਾਰ ਦਸ ਹਜ਼ਾਰ ਰੁਪਈਆ। ਸਾਬੀ ਚੀਮਿਆਂ ਵਾਲਾ ਦਸ ਹਜ਼ਾਰ ਰੁਪਈਆ। ਹਰਮੇਸ਼ ਸਿੰਘ ਜੀ ਥਾਂਦੀ।
ਵੀਰ ਭਾਜੀ ਭੇਜ ਦਿਓ ਪਰਚੀਆਂ, ਆਪਾਂ ਵਧੀਆ ਕੁਸ਼ਤੀਆਂ ਕਰਵਾਈਏ। ਲਓ ਸੱਦਾ ਸਾਡਾ ਭਰਾ ਅੱਗਾ ਕੀੜੀ ਵਾਲਾ ਪੁੱਜ ਗਿਆ ਤੇ ਨਾਲ ਮੰਨਾ। ਅੱਜ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਗੁੱਗੂ ਵੀ ਪੁੱਜ ਗਿਆ ਸੰਗਤਪੁਰੀਆ ਤੇ ਹੈਪੀ ਉੱਚਾ ਪਿੰਡ, ਐਨ ਟੌਪ ਟੌਪ ਦੇ ਮੱਲ ਜਿਹੜੇ ਜੁੜਦੇ ਜਾ ਰਹੇ ਆ, ਭਲਵਾਨਾਂ ਨੂੰ ਬੇਨਤੀ ਹੈ ਵੀ ਬੈਠੋ।
ਹਾਂਜੀ ਕਰਮਜੀਤ ਜੀ ਸੌ ਰੁਪਈਆ। ਚੰਦਰਭਾਨ ਮੌਰੀਆ ਜੀ ਪੰਜਾਹ ਰੁਪਈਏ। ਮਹਿੰਦਰ ਸਿੰਘ ਖਾਪੜਾ ਪੰਜ ਸੌ ਰੁਪਈਆ। ਸਿੰਘ ਯੂ ਐਸ ਏ ਵਾਲੇ ਇਕਹੱਤਰ ਸੌ ਰੁਪਈਆ।
ਇਕਹੱਤਰ ਹਜ਼ਾਰ ਆ ਯਾਰ।
ਪਰਮਜੀਤ ਸਿੰਘ ਗੁਪਤਦਾਨ ਸੌ, ਗੁਪਤਦਾਨ ਸੌ ਰੁਪਈਆ। ਜਰਨੈਲ ਸਿੰਘ ਜੀ ਖਾਪਰਾ ਪੰਜ ਪੰਜ ਸੌ ਰੁਪਈਆ। ਜੀਤਾ ਕਾਮਰੇਡ ਸਨ ਰਛਪਾਲ ਸਿੰਘ ਜੀ ਇੱਕ ਹਜ਼ਾਰ ਰੁਪਈਆ। ਗੁਰਦੇਵ ਸਿੰਘ ਜੀ ਖਾਪੜਾ ਗਿਆਰਾਂ ਸੌ ਰੁਪਈਆ। ਸੂਰਜਦੀਨ ਰੁਪਈਆ। ਸਾਈਂ ਮਹਿੰਦਰ ਜੀ ਗਿਆਰਾਂ ਸੌ ਰੁਪਈਆ। ਫੌਜਾ ਸਿੰਘ ਸਨ ਆਫ ਬਲਵੀਰ ਸਾਈਂ ਜੀ ਸੌ ਰੁਪਈਆ। ਬਲਦੇਵ ਸਨ ਆਫ ਗੁਰਜਾਰੀ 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 ਜੀ ਪੰਜ ਸੌ ਰੁਪਈਆ। ਬਿਹਾਰੀ ਸਨ ਆਫ ਲਹਿਮਰ ਰਾਮ ਜੀ ਪੰਜ ਸੌ ਰੁਪਈਆ। ਸਰਜੀਤ ਲਾਲ ਜੀ ਦੋ ਸੌ ਰੁਪਈਆ, ਜਸਵੀਰ ਰਾਮ ਸਾਨੂੰ ਚੂਨੀ ਰਾਜ ਜੀ ਪੰਜ ਸੌ ਰੁਪਈਆ, ਕੁਲਦੀਪ ਸਿੰਘ ਜੀ ਖਾਪਰਾ ਪੰਜਾਹ ਰੁਪਈਏ, ਤਾਰਾ ਸਿੰਘ ਜੀ ਕਲੋਨੀ ਤੋਂ ਪੰਜ ਸੌ ਰੁਪਈਆ, ਪਿਆਰਾ ਰਾਮ ਸਾਨੂੰ ਨਾਮਾ ਰਾਮ ਜੀ ਪੰਜ ਸੌ ਰੁਪਈਆ, ਚਰਨਜੀਤ ਸਿੰਘ ਸਾਨੂੰ ਅਵਤਾਰ ਸਿੰਘ ਜੀ ਇਕੱਤੀ ਸੌ ਰੁਪਈਆ, ਸੁਰਿੰਦਰ ਸਿੰਘ ਜੀ ਸਾਨੂੰ ਚੇਤਾ ਸਿੰਘ ਜੀ ਪੰਜ ਸੌ ਰੁਪਈਆ, ਬਲੇਰ ਰਾਮ ਜੀ ਸਾਨੂੰ ਹੁਕਮ ਚੰਦ ਜੀ ਦੋ ਸੌ ਰੁਪਈਆ। ਸੋ ਇਹ ਤਾਂ ਸਾਡੇ ਕੋਲ ਉਗਰਾਹੀ ਪਹੁੰਚੀ ਸੀ। ਅਗਰ ਕਿਸੇ ਵੀਰ ਭਰਾ ਦਾ ਨਾਂ ਰਹਿ ਗਿਆ ਹੋਵੇ ਲਿਖਣ ਤੋਂ ਜਾਂ ਬੋਲਣ ਤੋਂ, ਉਹ ਵੀ ਸਾਨੂੰ ਦੱਸ ਸਕਦਾ ਹੈ, ਉਹਨਾਂ ਦੀ ਉਗਰਾਹੀ ਦੁਬਾਰਾ ਬੋਲੀ ਜਾਵੇਗੀ। ਆਇਆ ਭੇਜੀ ਆ, ਅਸੀਂ ਉਹਨਾਂ ਨੂੰ ਸਰੋਪੇ ਨਾਲ ਸਨਮਾਨ ਕੀਤਾ ਜਾਵੇਗਾ। ਸੋ ਮੈਂ ਜਿਨ੍ਹਾਂ ਦੇ ਨਾਮ ਬੋਲਾਂਗਾ, ਉਹਨਾਂ ਨੂੰ ਬੇਨਤੀ ਆ ਉਹ ਆਪਣਾ ਆਪਣਾ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸੋ ਅਜਮੇਰ ਸਿੰਘ ਜੀ ਸਾਨੂੰ ਪ੍ਰੀਤਮ ਸਿੰਘ ਜੀ ਔਲਖ, ਇਹਨਾਂ ਨੇ ਸਾਨੂੰ ਬਾਰਾਂ ਹਜ਼ਾਰ ਰੁਪਇਆ ਭੇਜਿਆ। ਅਜਮੇਰ ਸਿੰਘ ਜੀ ਸਾਨੂੰ ਪ੍ਰੀਤਮ ਸਿੰਘ ਜੀ ਔਲਖ। ਸੋ ਅਜਮੇਰ ਨੂੰ ਬੇਨਤੀ ਹੈ ਕਿ ਆਪਣਾ ਆ ਕੇ ਸਰੋਪਾ ਲੈਣ। ਸੋ ਇਹਨਾਂ ਦੇ ਨਾਲ ਹੀ ਰਜਿੰਦਰਪਾਲ ਪਵਨ, ਇਹਨਾਂ ਨੇ ਸਾਨੂੰ ਗਿਆਰਾਂ ਸੌ ਰੁਪਇਆ ਭੇਜਿਆ। ਇਹ ਵੀ ਆ ਕੇ ਆਪਣਾ ਮਾਣ ਸਨਮਾਨ ਲੈਣ। ਸੋ ਪ੍ਰਿੰਸੀਪਲ ਜੀ, ਪਹਿਲਵਾਨਾਂ ਵੀਰਾਂ ਨੂੰ ਬੇਨਤੀ ਆ ਕਿ ਉਹ ਸਟੇਜ ਉੱਪਰ ਨਾ ਆਉਣ। ਸੋ ਗੁਰਸ਼ਰਨ ਸਿੰਘ ਜੀ ਸਾਨੂੰ ਸਤਵਿੰਦਰ ਸਿੰਘ ਜੀ ਨਿਊਜ਼ੀਲੈਂਡ ਵਾਲੇ, ਇਹਨਾਂ ਸਾਨੂੰ ਇਕਵੰਜਾ ਸੌ ਰੁਪਇਆ ਭੇਜਿਆ ਗੁਰਸ਼ਰਨ ਸਿੰਘ ਜੀ।
ਅਗਲੀਆਂ ਕੁਸ਼ਤੀਆਂ ਵਾਲੇ ਵੱਲ ਤਿਆਰ ਰਹੋ ਜੀ। ਕੁੱਕੂ ਕਰ ਭਾਈ, ਅਗਲੀਆਂ ਕੁਸ਼ਤੀਆਂ ਵਾਲੇ ਵੱਲ ਤਿਆਰ ਹੋ, ਤਿਆਰ ਹੋ, ਮਿਹਰਬਾਨੀ ਕਰਕੇ। ਨਾਲ ਬਹੁਤ ਵੱਡੀ ਰਾਸ਼ੀ ਇਸ ਛਿੰਝ ਮੇਲੇ ਲਈ ਪੁੱਜਦੀ ਹੁੰਦੀ ਹੈ। ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਕਦੀ ਕਦੀ ਸ਼ਖਸੀਅਤ ਦਾ ਚਾਰ ਚਾਰ ਕੁਸ਼ਤੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਦਾਅ ਵਿੱਚ ਮਾਰੀ ਫਿਰ ਜਾ ਕੇ ਕੁਸ਼ਤੀਆਂ ਦੀ ਜਿਹੜੀ ਜਿੱਤ ਹਾਰ ਬਣਨੀ ਹੈ। ਹਾਂ ਤੋਜੀ ਕਿਮਣ ਨਹੀਂ ਮੈਂ ਆਪਣਾ ਪਹਿਲਵਾਨ ਜੀ ਬੋਲੀਆ, ਦਿਲੋਂ ਸਤਿਕਾਰ ਤੇ ਨਵਾਜ਼ ਅਲੀ ਦੇ ਬਾਪੂ ਜੀ ਨੇ ਇੱਕ ਵਾਰ ਤਾੜੀਆਂ ਮਾਰ ਦਿਓ। ਨਵਾਜ਼ ਅਲੀ ਦੇ ਅਖਾੜੇ ਦੀ ਸਲਾਮੀ ਮੁੰਡੇ ਨੇ।
ਭੇਜਿਆ ਸੂਬਾ ਸਿੰਘ ਜੀ ਢਿੱਲੋਂ ਆਪਣਾ ਮਾਣ ਸਨਮਾਨ ਲੈਣ ਜੀ।
ਤੋਜੀ ਲਗਾ ਹਲਕਾ ਰੱਖੀ ਥੋੜਾ। ਬੇਨਤੀ ਹੈ ਭਰਾਵਾਂ ਨੂੰ, ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਚੱਲ ਰਹੀਆਂ। ਕੁੱਕੂ ਪਹਿਲਵਾਨ ਜੀ ਮਾਛੀਵਾੜਾ, ਰਿੰਕੂ ਫਲਾਵਰ ਵਾਲਾ ਇਹ ਕੁਸ਼ਤੀ ਹੋਵੇਗੀ। ਪਵਨ ਗੁਰਮੁਖ ਸਿੰਘ ਜੀ ਔਲਖ, ਜਿਹਨਾਂ ਪਰਿਵਾਰਾਂ ਦੇ ਵੱਲੋਂ ਬਹੁਤ ਵੱਡੇ ਸਤਿਕਾਰ ਜਿਹੜੇ ਕੋਈ ਦੇ ਅੱਜ ਦੇ ਛਿੰਝ ਮੇਲੇ ਲਈ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਭਾਜੀ ਬਹੁਤ ਬਹੁਤ ਸਤਿਕਾਰ। ਸਰਦਾਰ ਭੁਪਿੰਦਰ ਸਿੰਘ ਜੀ, ਅਨਮੋਲ ਸਿੰਘ ਜੀ, ਕੱਲੀ ਕੱਲੀ ਸ਼ਖਸੀਅਤ ਦਾ ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ। ਤੇ ਲਓ, ਕੁਸ਼ਤੀਆਂ ਸਾਰੀਆਂ ਟੌਪ ਦੀਆਂ ਨੇ, ਦੇਖਾਂਗੇ ਕੌਣ।
ਸਿੰਘ ਜੀ ਬਸਰਾ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਹੋਵੇ ਆ ਕੇ ਆਪਣਾ ਮਾਨ ਸਨਮਾਨ। ਨਰਿੰਦਰ ਸਿੰਘ ਜੀ ਬਸਰਾ, ਸੁੱਖਾ ਸਿੰਘ ਜੀ ਵਾਸੀ ਫਰਾਂਸ ਵਾਲੇ, ਸੁੱਖਾ ਸਿੰਘ ਜੀ ਵਾਸੀ ਫਰਾਂਸ ਵਾਲੇ, ਇਹਨਾਂ ਸਾਨੂੰ ਇਕਵੰਜਾ ਸੌ ਰੁਪਏ ਭੇਜਿਆ, ਸੋ ਵੀ ਆਪਣਾ ਮਾਨ ਸਨਮਾਨ ਲੈਣ। ਸੋ ਮਸਤੂ ਰਾਮ ਜੀ, ਇਹਨਾਂ ਸਾਨੂੰ ਇਕਵੰਜਾ ਸੌ ਰੁਪਇਆ ਭੇਜਿਆ, ਮਸਤੂ ਰਾਮ ਜੀ। ਤੋਂ ਮਾਨ ਸਨਮਾਨ ਲੈਣ ਜੀ। ਸਤਨਾਮ ਸਿੰਘ।
ਬਾਕੀ ਦੇ ਪਹਿਲਵਾਨ ਵੀ ਧਿਆਨ ਦੇ ਕਬੱਡੀ ਇਹ ਤਿਆਰ ਹੋ ਜੀ। ਸਾਹਿਲ ਪਹਿਲਵਾਨ ਜੀ ਰਾਜਾ ਖੇੜਾ ਚੰਡੀਗੜ੍ਹ ਦੇ ਸੱਤਾ ਪਹਿਲਵਾਨ ਜੀ ਮਹਿਲਪੁਰ ਤਿਆਰ ਰਹੋ। ਸੈਨ ਪਹਿਲਵਾਨ ਜੀ ਕਤਪਾਲਾਂ ਤੇ ਸਰੀਮ ਪਹਿਲਵਾਨ ਜੀ ਬੀਏਪੀ ਬੱਚੂ ਲੁਧਿਆਣਾ ਦੇ ਪਰਮਵੀਰ ਸਿੰਘ ਜੀ। ਆਓ ਜੀ, ਪਹਿਲੀ ਕੁਸ਼ਤੀ ਬਣੇ ਮੱਲ, ਸ਼ਾਬਾਸ਼। ਆਗੇ ਜੀ ਸਮੀਰ ਪਹਿਲਵਾਨ ਜੀ ਬੌਂਕੜਾ ਹੱਥ ਖੜਾ ਕਰੇ, ਕਾਲੇ ਰੰਗ ਦੀ ਕੈਂਚ ਹੈ। ਸੰਦੀਪ ਪਹਿਲਵਾਨ ਜੀ ਬੜਵਾਲ ਕਰਾਓ ਪਹਿਲੀ ਕੁਸ਼ਤੀ ਦੀ ਸ਼ੁਰੂਆਤ ਭਾਜੀ। ਗੌਰਵ ਪਹਿਲਵਾਨ ਜੀ ਫਿਲੌਰ।